ਬਾਲ ਨਾਵਲ ਆਲੇ ਭੋਲੇ ਦਾ ਛੱਬੀਵਾਂ ਅੰਗ। ਬੁੱਢੀ ਮਾਂ ਫਿਕਰਮੰਦ ਸੀ। ਜਦੋਂ ਕੋਈ ਸ਼ੇਰ ਆਦਮਖੋਰ ਹੋ ਜਾਂਦਾ ਤਾਂ ਉਹ ਬਹੁਤ ਹੀ ਮਜਬੂਰ ਹੋ ਚੁੱਕਿਆ ਹੁੰਦਾ ਹੈ। ਇਹ ਗੱਲ ਰੱਬੂ ਦੀ ਮਾਂ ਜਾਣਦੀ ਸੀ। ਕੱਲ੍ਹ ਤਾਂ ਰਾਵਲ ਹਾਥੀ ਰੱਬੂ ਦੀ ਸਹਾਇਤਾ ਲਈ ਬੌੜ ਪਿਆ ਸੀ, ਪਰ ਹਾਥੀ ਨੇ ਹਰ ਵੇਲੇ ਤਾਂ ਰੱਬੂ ਦੇ ਕੋਲ ਨਹੀਂ ਸੀ ਹੋਣਾ। ਰੱਬੂ ਦੀ ਮਾਂ ਇਸ 'ਚ ਸ਼ੇਰ ਨੂੰ ਦੋਸ਼ੀ ਨਹੀਂ ਸੀ ਮੰਨਦੀ। ਜੇ ਜੰਗਲ ਨਾਲ ਦੂਰੋਂ ਆਉਂਦੀ ਜੀਪ ਦੀ ਆਵਾਜ਼ ਸੁਣ ਕੇ ਉਹ ਤ੍ਰਭਕੀ। ਉਹਨੇ ਉੱਠ ਕੇ ਆਵਾਜ਼ ਦੀ ਸੇਧ ਵੱਲ ਵੇਖਿਆ। ਕੱਚਾ ਰਾਹ ਝਾੜੀਆਂ ਤੇ ਰੁੱਖਾਂ 'ਚ ਗੁੰਮ ਸੀ। ਦੂਰੋਂ ਘੱਟੇ ਦਾ ਗੁਬਾਰ ਦਿਸ ਰਿਹਾ ਸੀ। ਹੌਲੀ-ਹੌਲੀ ਡੱਕੇ ਡੋਲੇ ਖਾਂਦੀ ਜੀਪ ਵੀ ਦਿਸਣ ਲੱਗ ਪਈ। ਜੀਪ ਉਹਨਾਂ ਦੀ ਝੁੱਗੀ ਕੋਲ ਆ ਕੇ ਰੁਕ ਗਈ। ਜੀਪ ਦੀ ਅਗਲੀ ਸੀਟ ਤੋਂ ਇੱਕ ਸੁਨੱਖਾ ਬਾਲ ਉਤਰਿਆ। ਉਹ ਤਕਰੀਬਨ ਰੱਬੂ ਕੁ ਦੀ ਉਮਰ ਦਾ ਹੀ ਸੀ। ਉਹਨੇ ਜੀਪ ਵਿੱਚ ਬੈਠੇ ਦੋ ਬੰਦੂਕਧਾਰੀਆਂ ਨੂੰ ਕੁਝ ਕਿਹਾ ਤੇ ਫਿਰ ਝਿਜਕਦਾ ਝਿਜਕਦਾ ਬੁੱਢੀ ਮਾਂ ਕੋਲ ਆ ਗਿਆ। ਮਾਂ ਜੀ, ਮੇਰਾ ਨਾਂ ਕ੍ਰਿਸ਼ਨਾ ਏ ਤੇ ਮੈਂ। ਤੂੰ ਕ੍ਰਿਸ਼ਨਾ ਵਰਗਾ ਹੀ ਸੋਹਣਾ ਹੈ। ਬੁੱਢੀ ਮਾਂ ਨੇ ਉਹਦਾ ਸਿਰ ਪਲੋਸਿਆ ਤੇ ਉਹਦਾ ਹੱਥ ਫੜ ਕੇ ਨਾਲ ਲੈ ਤੁਰੀ। ਆਪਾਂ ਉੱਥੇ ਥੜੇ ਤੇ ਬੈਠ ਕੇ ਗੱਲਾਂ ਕਰਨੇ ਆਂ। ਕ੍ਰਿਸ਼ਨਾ ਥੜੇ ਤੇ ਬਹਿਣ ਲੱਗਾ। ਮਾਂ ਨੇ ਰੋਕਿਆ, ਮੈਂ ਮੂੜਾ ਲੈ ਕੇ ਆਉਂਦੀ ਹਾਂ, ਇਸ ਤਰ੍ਹਾਂ ਤੇਰੇ ਕੱਪੜੇ ਖਰਾਬ ਹੋ ਜਾਣਗੇ। ਕੋਈ ਨਾ ਮਾਂ ਜੀ, ਫਿਰ ਆਪੇ ਧੋਤਿਆਂ ਸਾਫ਼ ਹੋ ਜਾਣਗੇ। ਉਹ ਹੱਸਿਆ ਤੇ ਨਿਰਸੰਕੋਚ ਬੈਠ ਗਿਆ। ਮਾਂ ਜੀ, ਇੱਥੇ ਜੰਗਲ 'ਚ ਇੱਕ ਮੁੰਡਾ ਰਹਿੰਦਾ। ਕੌਣ ਮੁੰਡਾ? ਪਤਾ ਨਹੀਂ, ਮੈਂ ਵੀ ਨਹੀਂ ਜਾਣਦਾ। ਸਾਡਾ ਚੌਕੀਦਾਰ ਕਹਿੰਦਾ ਉਹਨੂੰ ਜਾਦੂ ਆਉਂਦਾ। ਜਾਦੂ? ਹਾਂ, ਉਹ ਜਾਦੂ ਨਾਲ ਹਾਥੀਆਂ ਨੂੰ ਵੀ ਵੱਸ 'ਚ ਕਰ ਲੈਂਦਾ। ਜੰਗਲੀ ਹਾਥੀ ਵੀ ਉਹਨੂੰ ਕੁਛ ਨਹੀਂ ਕਹਿੰਦੇ। ਸਾਡੇ ਚੌਕੀਦਾਰ ਨੇ ਉਹਨੂੰ ਹਾਥੀ ਤੇ ਬੈਠਿਆਂ ਆਪ ਵੇਖਿਆ। ਪਾਪਾ ਕਹਿੰਦੇ ਨੇ ਬਿਲਕੁਲ ਗੱਪ ਹੈ। ਨਹੀਂ, ਇਹ ਗੱਪ ਨਹੀਂ। ਸਾਰੇ ਹਾਥੀ ਰੱਬੂ ਦੇ ਦੋਸਤ ਨੇ। ਤਾਂ ਇਹ ਸੱਚ ਹੈ? ਹਾਂ। ਤੁਸੀਂ ਜਾਣਦੇ ਹੋ ਉਸ ਮੁੰਡੇ ਨੂੰ? ਹਾਂ, ਉਹ ਮੇਰਾ ਪੁੱਤਰ ਹੈ। ਸੱਚੀ? ਕ੍ਰਿਸ਼ਨਾ ਦੇ ਚਿਹਰੇ ਤੇ ਖੁਸ਼ੀ ਭਰੀ ਹੈਰਾਨੀ ਸਾਫ਼ ਦਿਸਣ ਲੱਗ ਪਈ। ਉਤਸ਼ਾਹ 'ਚ ਬੋਲਿਆ, ਹੁਣ ਮਜ਼ਾ ਆਊਗਾ। ਪਾਪਾ ਤਾਂ ਮੈਨੂੰ ਆਉਣ ਹੀ ਨਹੀਂ ਸੀ ਦਿੰਦੇ। ਤੁਸੀਂ ਉਹਦੇ ਨਾਲ ਮੈਨੂੰ ਮਿਲਾ ਦਿਓਗੇ ਨਾ? ਹਾਂ। ਉਹ ਮੈਨੂੰ ਜਾਦੂ ਸਿਖਾ ਦੇਗਾ ਨਾ? ਜਾਦੂ? ਬੁੱਢੀ ਮਾਂ ਹੱਸੀ। ਉਹ ਜਾਦੂ ਤਾਂ ਸਾਰੇ ਬੱਚਿਆਂ ਨੂੰ ਆਉਂਦਾ ਹੁੰਦਾ ਹੈ, ਸਿਰਫ ਵੱਡਿਆਂ ਨੂੰ ਨਹੀਂ ਆਉਂਦਾ। ਕ੍ਰਿਸ਼ਨਾ ਦੀਆਂ ਮੋਟੀਆਂ-ਮੋਟੀਆਂ ਅੱਖਾਂ ਹੈਰਾਨੀ 'ਚ ਫੈਲ ਗਈਆਂ। ਕੀ ਉਹ ਜਾਦੂ ਮੈਨੂੰ ਵੀ ਆਉਂਦਾ ਹੈ? ਹਾਂ ਕ੍ਰਿਸ਼ਨਾ, ਤੈਨੂੰ ਵੀ ਆਉਂਦਾ ਹੈ, ਪਰ ਮੈਨੂੰ ਤਾਂ ਪਤਾ ਨਹੀਂ। ਜੰਗਲੀ ਜਨੌਰ ਤੈਨੂੰ ਚੰਗੇ ਲੱਗਦੇ ਆ ਨਾ? ਹਾਂ। ਤੂੰ ਉਹਨਾਂ ਨੂੰ ਪਿਆਰ ਵੀ ਕਰਦਾ ਹੈ? ਹਾਂ। ਤੇ ਰੱਬੂ ਵੀ ਜੰਗਲੀ ਜਨੌਰਾਂ ਨੂੰ ਬਹੁਤ ਪਿਆਰ ਕਰਦਾ ਹੈ। ਜਨੌਰਾਂ ਨੂੰ ਵੀ ਇਸ ਗੱਲ ਦਾ ਪਤਾ ਹੈ, ਇਸ ਕਰਕੇ ਉਹ ਵੀ ਰੱਬੂ ਨੂੰ ਪਿਆਰ ਕਰਦੇ ਨੇ। ਬੁੱਢੀ ਮਾਂ ਨੇ ਇੱਕ ਵਾਰ ਮੁੜ ਕ੍ਰਿਸ਼ਨਾ ਦਾ ਸਿਰ ਪਲੋਸਿਆ। ਜਦੋਂ ਹਾਥੀਆਂ ਨੂੰ ਪਤਾ ਲੱਗੂ ਕਿ ਕ੍ਰਿਸ਼ਨਾ ਵੀ ਉਹਨਾਂ ਨੂੰ ਪਿਆਰ ਕਰਦਾ ਹੈ, ਉਹ ਤੇਰੇ ਵੀ ਦੋਸਤ ਹੋ ਜਾਣਗੇ। ਸੱਚੀ? ਕ੍ਰਿਸ਼ਨਾ ਨੂੰ ਵਿਸ਼ਵਾਸ ਨਹੀਂ ਸੀ ਆ ਰਿਹਾ। ਤੂੰ ਵੇਖ ਲਈਂ ਭਾਵੇਂ।
ਫਿਰ ਤਾਂ ਮੈਂ ਰੋਜ਼ ਹਾਥੀਆਂ ਨਾਲ ਖੇਡਣ ਆਇਆ ਕਰੂੰ। ਕ੍ਰਿਸ਼ਨਾ ਦਾ ਚਾਅ ਡੁੱਲ੍ਹ-ਡੁੱਲ੍ਹ ਪੈ ਰਿਹਾ ਸੀ। ਹੁਣ ਛੇਤੀ ਜੰਗਲ ਵੀ ਕੱਟੇ ਜਾਣਗੇ, ਫਿਰ ਤਾਂ ਇੱਥੋਂ ਤੱਕ ਆਉਂਦਿਆਂ ਡਰ ਵੀ ਨਹੀਂ ਲੱਗਿਆ ਕਰੂ। ਬੁੱਢੀ ਮਾਂ ਤ੍ਰਭਕੀ। ਜੰਗਲ ਦੇ ਬਾਹਰਲੇ ਪਾਸੇ ਰੁੱਖਾਂ ਨੂੰ ਬੇਰਹਿਮੀ ਨਾਲ ਕੱਟੇ ਜਾਣ ਬਾਰੇ ਉਹਨੇ ਸੁਣਿਆ ਸੀ, ਪਰ ਉਹ ਸਾਰੇ ਜੰਗਲ ਨੂੰ ਹੀ ਖਾ ਜਾਣਗੇ, ਇਸ ਬਾਰੇ ਉਹ ਨਹੀਂ ਸੀ ਜਾਣਦੀ। ਇਸ ਤਰ੍ਹਾਂ ਤਾਂ ਸਾਰਾ ਵਾਤਾਵਰਨ ਹੀ ਤਹਿਸ-ਨਹਿਸ ਹੋ ਜਾਏਗਾ। ਉਸ ਘਬਰਾ ਕੇ ਆਖਿਆ, ਜੰਗਲ ਕਿਉਂ ਕੱਟੇ ਜਾਣਗੇ? ਪਾਪਾ ਕਹਿੰਦੇ ਨੇ ਲੱਕੜ ਵੇਚਿਆਂ ਬਹੁਤ ਪੈਸੇ ਮਿਲਣਗੇ ਤੇ ਖਾਲੀ ਜ਼ਮੀਨ 'ਚ ਖੇਤ ਬਣਨਗੇ। ਤੂੰ ਰਾਜਾ ਸਾਹਿਬ ਦਾ ਪੁੱਤ ਹੈ? ਹਾਂਜੀ। ਪਰ ਕ੍ਰਿਸ਼ਨਾ, ਕਿਸੇ ਨੂੰ ਘਰੋਂ ਬੇਘਰ ਕਰਨਾ ਤਾਂ ਚੰਗੀ ਗੱਲ ਨਹੀਂ। ਮਾਂ ਜੀ, ਇਹ ਜੰਗਲ ਤਾਂ ਸਾਡੇ ਨੇ ਨਾ? ਨਹੀਂ ਪੁੱਤਰ, ਇਹ ਜੰਗਲ ਤੇਰੇ ਨਹੀਂ। ਜੰਗਲ ਕਿਸੇ ਇੱਕ ਦੇ ਨਹੀਂ ਹੁੰਦੇ। ਫਿਰ ਕਿਹਦੇ ਹੁੰਦੇ ਨੇ? ਕ੍ਰਿਸ਼ਨਾ ਨੇ ਉਲਝਣ ਜਿਹੀ 'ਚ ਅੱਖਾਂ ਝਮਕੀਆਂ। ਜੰਗਲ ਸਾਰਿਆਂ ਦੇ ਹੁੰਦੇ ਨੇ, ਬੁੱਢੀ ਮਾਂ ਨੇ ਦੱਸਿਆ। ਬੰਦਿਆਂ ਨੂੰ ਇਸ ਗੱਲ ਦਾ ਨਹੀਂ ਪਤਾ, ਪਰ ਜੰਗਲ ਨੂੰ ਪਤਾ ਹੈ। ਜੰਗਲ ਸਾਰਿਆਂ ਨਾਲ ਆਪਣੇ ਆਪ ਨੂੰ ਵੰਡਦਾ ਹੈ। ਪੰਛੀਆਂ ਨਾਲ, ਜਨੌਰਾਂ ਨਾਲ, ਕੀੜੇ ਮਕੌੜਿਆਂ ਨਾਲ, ਸੱਪ ਸਲੂਪੀਆਂ ਨਾਲ, ਰੁੱਖਾਂ ਨਾਲ, ਬੰਦਿਆਂ ਨਾਲ। ਉਹ ਸਾਰਿਆਂ ਨੂੰ ਉਹਨਾਂ ਦੇ ਹਿੱਸੇ ਆਉਂਦਾ ਕੁਛ ਨਾ ਕੁਛ ਦਿੰਦਾ ਹੈ, ਭਾਵੇਂ ਰਹਿਣ ਲਈ ਥਾਂ, ਭਾਵੇਂ ਭੋਜਨ, ਭਾਵੇਂ ਹੌਸਲਾ ਤੇ ਭਾਵੇਂ। ਕ੍ਰਿਸ਼ਨਾ ਨੂੰ ਰੱਬੂ ਦੀ ਮਾਂ ਦੀ ਗੱਲ ਪੂਰੀ ਤਰ੍ਹਾਂ ਸਮਝ ਨਹੀਂ ਸੀ ਲੱਗੀ, ਪਰ ਉਹਦੇ ਮਾਸੂਮ ਜਿਹੇ ਚਿਹਰੇ ਤੇ ਫਿਕਰ ਦਿਸਣ ਲੱਗ ਪਿਆ ਸੀ। ਮਾਂ ਜੀ, ਪਾਪਾ ਤਾਂ ਜੰਗਲ ਕਟਵਾ ਦੇਣਗੇ। ਕ੍ਰਿਸ਼ਨਾ, ਤੂੰ ਰਾਜਾ ਸਾਹਿਬ ਨੂੰ ਦੱਸੀਂ, ਬੁੱਢੀ ਮਾਂ ਨੇ ਜ਼ੋਰ ਦੇ ਕੇ ਆਖਿਆ। ਜੇ ਜੰਗਲ ਕੱਟੀਏ ਤਾਂ ਜੰਗਲ ਇਸ ਅਪਮਾਨ ਦਾ ਮੋੜਵਾਂ ਜਵਾਬ ਦਿੰਦੇ ਨੇ। ਜਦੋਂ ਮੀਂਹ ਦਾ ਫਾਲਤੂ ਪਾਣੀ ਪੀਣ ਲਈ ਰੁੱਖ ਨਹੀਂ ਹੋਣਗੇ ਤਾਂ ਹੜ੍ਹ ਆਉਣਗੇ, ਖੇਤ ਰੁੜਨਗੇ, ਘਰ ਡੁੱਬਣਗੇ, ਗਰੀਬ ਭੁੱਖੇ ਮਰਨਗੇ, ਲੋਕਾਂ ਨੂੰ ਬਾਲਣ ਲਈ ਲੱਕੜ ਨਹੀਂ ਮਿਲੇਗੀ, ਡੰਗਰਾਂ ਲਈ ਚਾਰਾ ਨਹੀਂ ਲੱਭੂਗਾ, ਦਵਾਈਆਂ ਦੇ ਲਈ ਜੜੀ ਬੂਟੀਆਂ ਨਹੀਂ ਹੋਣਗੀਆਂ ਤੇ ਜਨੌਰ? ਹਾਂ, ਜਨੌਰ। ਜਨੌਰ ਕਿੱਧਰ ਜਾਣਗੇ? ਜਨੌਰ ਤਾਂ ਸ਼ਾਇਦ ਮਰ ਜਾਣਗੇ। ਹਾਂ, ਮਰ ਜਾਣਗੇ ਤੇ ਫਿਰ ਕਦੇ ਵੀ ਨਹੀਂ ਦਿਸਣਗੇ। ਬੁੱਢੀ ਮਾਂ ਨੇ ਠੰਡਾ ਸਾਹ ਭਰਿਆ। ਇਹ ਤਾਂ ਬਹੁਤ ਗੰਦੀ ਗੱਲ ਹੋਊਗੀ ਨਾ? ਹਾਂ, ਬਹੁਤ ਗੰਦੀ। ਕ੍ਰਿਸ਼ਨਾ ਨੇ ਉਦਾਸ ਹੋ ਕੇ ਜੰਗਲ ਵੱਲ ਵੇਖਿਆ। ਜੰਗਲ ਆਉਣ ਵਾਲੇ ਦਿਨਾਂ ਤੋਂ ਬੇਖਬਰ ਸੀ ਤੇ ਢਲਦੀ ਦੁਪਹਿਰ ਦੀ ਪੌਣ ਦੇ ਨਾਲ ਰੁਮਕ ਰਿਹਾ ਸੀ। ਦੋਵੇਂ ਪਹਿਰੂਏ ਕੁਝ ਚਿਰ ਜੀਪ 'ਚ ਹੀ ਬੈਠੇ ਰਹੇ ਤੇ ਫਿਰ ਬੇਚੈਨੀ ਜਿਹੀ 'ਚ ਜੀਪ 'ਚੋਂ ਉਤਰ ਕੇ ਖਲੋ ਗਏ। ਉਹ ਕੁਝ ਚਿਰ ਇੱਧਰ-ਉੱਧਰ ਟਹਿਲਦੇ ਰਹੇ ਤੇ ਫਿਰ ਜੀਪ ਨਾਲ ਢੋਅ ਲਾ ਕੇ ਡਰਾਈਵਰ ਨਾਲ ਗੱਲੀਂ ਜੁਟ ਗਏ। ਕ੍ਰਿਸ਼ਨਾ ਅਚਨਚੇਤੀ ਉੱਠ ਖਲੋਤਾ। ਉਹਨੇ ਦੂਰੋਂ ਹੱਥ ਹਿਲਾ ਕੇ ਆਪਣੇ ਪਹਿਰੂਆਂ ਨੂੰ ਦੱਸਿਆ, ਸਾਨੂੰ ਰੱਬੂ ਦਾ ਘਰ ਲੱਭ ਪਿਆ, ਹੁਣ ਅਸੀਂ ਰੱਬੂ ਨੂੰ ਲੱਭਾਂਗੇ। ਧੰਨਵਾਦ। ਚੱਲਦਾ।